ਬੜੀ ਵਧੀਆ ਗੱਲ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਮਨੁੱਖ ਨੇ ਲੰਗਰ ਲਾਇਆ ਹੈ। ਹੁਣ ਜਿਵੇਂ ਪੁਰਾਣੀ ਸਾਖੀ ਆਪ ਸਭ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਪਹਿਲਾਂ ਵੀ ਸੁਣੀ ਹੈ, ਸੰਖੇਪ ਦੇ ਵਿੱਚ ਕਹਾਂ, ਮਲਕ ਭਾਗੋ ਹੈ ਤੇ ਅਮੀਰ, ਕਰਦਾ ਤੇ ਪੁੰਨ ਦਾ ਕਰਮ ਹੈ ਕਿ ਮੈਂ ਗਰੀਬਾਂ ਨੂੰ, ਲੋੜਵੰਦਾਂ ਨੂੰ ਪ੍ਰਸ਼ਾਦਾ ਛਕਾਉਂਦਾ ਹਾਂ, ਬ੍ਰਹਮ ਭੋਜ ਕਰਦਾ ਹਾਂ। ਪਰ ਉਸ ਬ੍ਰਹਮ ਭੋਜ ਦੇ ਵਿੱਚ ਲੋਕਾਂ ਦੀ ਹੱਡ ਪਸੀਨੇ ਦੀ ਕਮਾਈ ਉਹਨੇ ਖੋਹ ਖੋਹ ਕੇ, ਹੱਕ ਮਾਰ ਮਾਰ ਕੇ ਉਹ ਧਨ ਕਮਾਇਆ ਹੋਇਆ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਉਹ ਪਸੰਦ ਨਹੀਂ ਆਈ। ਹੈ ਤੇ ਬ੍ਰਹਮ ਭੋਜ ਹੈ ਤੇ ਲੰਗਰ, ਇੱਕ ਹਿਸਾਬ ਦੇ ਨਾਲ ਲੰਗਰ ਲਾ ਰਿਹਾ ਹੈ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਭਾਈ ਮਲਕ ਭਾਗੋ ਨੂੰ ਪ੍ਰੈਫਰ ਦੇਣ ਦੀ ਬਜਾਏ, ਉਹਦੇ ਘਰ ਜਾਣ ਦੀ ਬਜਾਏ ਉਹ ਭਾਈ ਲਾਲੋ ਦੇ ਘਰ ਜਾਂਦੇ ਨੇ, ਜਿਹੜਾ ਆਰਥਿਕ ਪੱਖ ਤੋਂ ਥੋੜ੍ਹਾ ਠੀਕ ਹੈ, ਦੁਨੀਆਦਾਰੀ ਦੇ ਪੱਖ ਤੋਂ ਥੋੜ੍ਹਾ ਗਰੀਬ ਹੈ, ਪਰ ਇਮਾਨਦਾਰ ਬੜਾ ਹੈ। ਉਹਦੇ ਘਰ ਦੇ ਵਿੱਚ ਇਮਾਨਦਾਰੀ ਦੀ ਰੋਟੀ ਪੱਕਦੀ ਹੈ, ਇਮਾਨਦਾਰੀ ਦਾ ਸਭ ਕੁਝ ਬਣਦਾ ਹੈ, ਇਮਾਨਦਾਰੀ ਦੇ ਨਾਲ ਉਹਦੇ ਘਰ ਦੇ ਵਿੱਚ ਸਭ ਕੁਝ ਆਉਂਦਾ ਹੈ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਉਸ ਘਰ ਦਾ ਜਾ ਕੇ ਖੁਦ ਕੁੰਡਾ ਖੜਕਾ ਦਿੰਦੇ ਨੇ ਕਿ ਭਾਈ ਲਾਲੋ ਘਰ ਹੈਗਾ ਏ? ਮੈਂ ਤੇਰੇ ਘਰ ਦੇ ਵਿੱਚ ਪ੍ਰਸ਼ਾਦਾ ਛਕਣਾ ਏ। ਜਗਤ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਲਕ ਭਾਗੋ ਦੇ ਬ੍ਰਹਮ ਭੋਜ ਨੂੰ ਤਿਆਗ ਦਿੰਦੇ ਨੇ, ਛੱਡ ਦਿੰਦੇ ਨੇ ਤੇ ਭਾਈ ਲਾਲੋ ਦੇ ਘਰ ਜਾ ਕੇ ਖੁਦ ਕੁੰਡਾ ਖੜਕਾ ਦਿੰਦੇ ਨੇ, ਭਾਈ ਲਾਲੋ, ਤੇਰੇ ਘਰ ਪ੍ਰਸ਼ਾਦਾ ਛਕਣਾ ਏ। ਭਾਵੇਂ ਉਹ ਮਿੱਸਾ ਹੈ, ਭਾਵੇਂ ਉਹ ਬਾਜਰੇ ਦੀ ਕੋਧਰੇ ਦੀ ਰੋਟੀ ਬਣੀ ਹੈ, ਭਾਵੇਂ ਉੱਥੇ ਕੋਈ ਘਿਓ, ਕੋਈ ਮੱਖਣ ਨਹੀਂ ਮਿਲਣਾ ਹੈ, ਪਰ ਫਿਰ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ, ਕਿਉਂਕਿ ਉੱਥੇ ਸੱਚ ਹੈ, ਉੱਥੇ ਇਮਾਨਦਾਰੀ ਹੈ, ਉੱਥੇ ਬੈਠਣਾ ਪਸੰਦ ਕਰਦੇ ਨੇ। ਤਾਂ ਇਸੇ ਹੀ ਤਰ੍ਹਾਂ ਹੁਣ ਮਲਕ ਭਾਗੋ ਲੰਗਰ ਲਾ ਰਿਹਾ, ਬ੍ਰਹਮ ਭੋਜ ਕਰ ਰਿਹਾ ਹੈ, ਪਰ ਹੈ ਤੇ ਉਹ ਕਰਮ ਧਰਮ ਪਾਖੰਡ ਜੋ ਦੀਸੈ, ਉਹ ਪਖੰਡ ਕਰ ਰਿਹਾ ਹੈ। ਇਸੇ ਹੀ ਤਰ੍ਹਾਂ ਜੇ ਕੋਈ ਅੱਜ ਵੀ ਇਨਸਾਨ, ਗੁਰੂ ਪਾਤਸ਼ਾਹ ਨੇ ਕਿਸੇ ਘਰ ਨੂੰ ਅਮੀਰੀ ਦਿੱਤੀ ਹੈ, ਸੁੱਖ ਸ਼ਾਂਤੀ ਦਿੱਤੀ ਹੈ, ਸੋਹਣੇ ਘਰ-ਬਾਰ ਦਿੱਤੇ ਨੇ, ਬੰਦਾ ਕਹੇ ਜੀ ਮੈਂ ਗੁਰਦੁਆਰੇ ਲੰਗਰ ਲਾਉਣਾ ਹੈ, ਬੜੀ ਵਧੀਆ ਗੱਲ ਹੈ, ਲਾਉਣਾ ਚਾਹੀਦਾ ਹੈ। ਪਰ ਮਨ ਦੇ ਅੰਦਰ ਕਿਤੇ ਇਹ ਭਰਮ ਨਾ ਹੋਵੇ ਕਿ ਮੇਰੀ ਵਾਹ ਵਾਹ ਹੋਵੇਗੀ, ਮੇਰੀ ਵਡਿਆਈ ਹੋਵੇਗੀ, ਫਿਰ ਤੇ ਜੰਮ ਲੁੱਟ ਰਹੇ ਨੇ ਅੰਦਰੋਂ। ਇਹੋ ਹੀ ਹੈ ਜਮਾਂ ਦਾ ਲੁੱਟਣਾ ਕਿ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ, ਇਹ ਜੰਮ ਲੁੱਟਦੇ ਨੇ ਅੰਦਰੋਂ। ਜਦੋਂ ਅੰਦਰ ਭਾਵਨਾ ਗਲਤ ਹੁੰਦੀ ਹੈ, ਅੰਦਰ ਵਡਿਆਈ ਦੀ ਭੁੱਖ ਹੈ, ਅੰਦਰ ਹਉਮੈ ਅਹੰਕਾਰ ਦੀ ਭੁੱਖ ਹੈ ਕਿ ਚਾਰ ਲੋਕ ਕਹਿਣਗੇ ਭਾਈ ਉਸ ਇਨਸਾਨ ਨੇ ਲੰਗਰ ਲਾਇਆ ਏ, ਸਿਰਫ ਇਸ ਮਨਸ਼ਾ ਕਰਕੇ ਹੀ ਲੰਗਰ ਲੱਗ ਰਿਹਾ ਏ, ਤਾਂ ਕਹਿੰਦੇ ਗੁਰੂ ਨੂੰ ਤੇ ਪਤਾ ਏ, ਕਿਉਂਕਿ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਉਹ ਅਕਾਲ ਪੁਰਖ ਪਰਮਾਤਮਾ ਦਿਲਾਂ ਦੀਆਂ ਜਾਣਨ ਵਾਲਾ ਹੈ। ਸੋਹਣੀ ਗੱਲ ਹੈ ਲੰਗਰ ਲਾਇਆ, ਪਰ ਮਨ ਦੀ ਭਾਵਨਾ ਨੂੰ ਸ਼ੁੱਧ ਕਰਨਾ ਬੜਾ ਜ਼ਰੂਰੀ ਹੈ। ਬਸ ਇਹ ਕਹੀਏ, ਜਦੋਂ ਵੀ ਗੁਰੂ ਪਾਤਸ਼ਾਹ ਦੀਆਂ ਬਖਸ਼ਿਸ਼ੀਆਂ ਹੋਈਆਂ ਦਾਤਾਂ ਦੇ ਵਿੱਚੋਂ ਥੋੜ੍ਹਾ ਜਿਹਾ ਭੇਟ ਕਰਨ ਦੇ ਲਈ ਗੁਰੂ ਪਾਤਸ਼ਾਹ ਉੱਦਮ ਬਖਸ਼ਣ, ਪਾਤਸ਼ਾਹ ਤੇਰਾ ਹੀ ਦਿੱਤਾ ਹੋਇਆ ਹੈ, ਤੇਰੇ ਹੀ ਦਿੱਤੇ ਦੇ ਵਿੱਚੋਂ ਆਹ ਸੇਵਾ ਤੁਸੀਂ ਲੈ ਲਈ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਬੀਰ ਮੇਰਾ ਮੇਰੇ ਕੋਲੇ ਕੁਝ ਵੀ ਨਹੀਂ, ਜੋ ਉਸ ਪਰਮਾਤਮਾ ਨੇ ਦਿੱਤਾ, ਜੋ ਵਰਤਨ ਨੂੰ ਦਿੱਤਾ, ਜੋ ਹੰਢਾਉਣ ਨੂੰ ਦਿੱਤਾ, ਉਹਦੇ ਵਿੱਚੋਂ ਹੀ ਬਸ ਆਪਾਂ ਇਹ ਹੰਢਾ ਲਿਆ, ਇਹ ਵਰਤ ਲਿਆ। ਮੇਰਾ ਮੇਰੇ ਕੋਲੇ ਕੁਝ ਹੈ ਹੀ ਨਹੀਂ। ਹੁਣ ਜੇ ਤੇ ਇਸ ਬਿਰਤੀ ਦੇ ਨਾਲ ਇਨਸਾਨ ਲੰਗਰ ਲਾਉਂਦਾ ਏ, ਕੋਈ ਪੈਸਾ ਗੁਰਦੁਆਰੇ ਦੇ ਵਿੱਚ ਦਿੰਦਾ ਏ, ਕੋਈ ਭੇਟਾ ਰੱਖਦਾ ਏ, ਫਿਰ ਤੇ ਉਹ ਬੜਾ ਮਹਾਨ ਹੈ, ਉਹਦੇ ਵਰਗਾ ਕੋਈ ਇਨਸਾਨ ਨਹੀਂ, ਬੜਾ ਮਹਾਨ ਇਨਸਾਨ ਹੈ ਕਿ ਰੱਬ ਨੇ ਉਹਦੇ ਘਰ ਦੇ ਅੰਦਰ ਧਨ ਦੌਲਤ ਦਿੱਤੀ ਹੈ ਤੇ ਉਹ ਜਦੋਂ ਵੀ ਉਹ ਮਨ ਕਰਦਾ ਏ ਗੁਰੂ ਦੇ ਕੋਲ ਆ ਜਾਂਦਾ ਏ। ਫਿਰ ਗੁਰੂ ਪਾਤਸ਼ਾਹ ਬੜੇ ਪ੍ਰਸੰਨ ਨੇ, ਖੁਸ਼ ਨੇ। ਪਰ ਜੇ ਮਨ ਦੇ ਅੰਦਰ ਉਹੀ ਭਰਮ ਰਹਿ ਗਿਆ ਕਿ ਚਾਰ ਬੰਦਿਆਂ ਦੇ ਵਿੱਚ ਨਾਮ ਬਣ ਜਾਏਗਾ, ਵਡਿਆਈ ਮਿਲ ਜਾਏਗੀ, ਫਿਰ ਨਹੀਂ ਪ੍ਰਵਾਨ ਹੋਇਆ ਭਾਈ ਉਹ ਧਨ, ਭਾਵੇਂ ਲੱਖਾਂ ਦਿੱਤੇ ਨੇ, ਭਾਵੇਂ ਕਰੋੜਾਂ ਦਿੱਤੇ ਨੇ, ਭਾਵੇਂ 1 ਰੁਪਈਆ ਦਿੱਤਾ ਏ, ਉਹ ਪ੍ਰਵਾਨ ਨਹੀਂ ਹੁੰਦਾ, ਨਹੀਂ ਹੁੰਦਾ। ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਉਦੋਂ ਮਲਕ ਭਾਗੋ ਨੂੰ ਤਿਆਗ ਸਕਦੇ ਨੇ, ਫਿਰ ਅੱਜ ਵੀ ਤਿਆਗਣਗੇ। ਗੁਰੂ ਨਾਨਕ ਤੇ ਗੁਰੂ ਨਾਨਕ ਨੇ, ਉਹਨਾਂ ਨੇ ਇਹ ਥੋੜ੍ਹਾ ਵੇਖਣਾ ਏ ਜ਼ਮਾਨਾ ਬਦਲ ਗਿਆ ਏ, ਉਹਨਾਂ ਨੇ ਇਹ ਥੋੜ੍ਹਾ ਵੇਖਣਾ ਏ ਗੁਰਦੁਆਰੇ ਸੋਹਣੇ ਬਣ ਗਏ ਨੇ, ਉਹਨਾਂ ਨੇ ਇਹ ਥੋੜ੍ਹਾ ਵੇਖਣਾ ਏ ਕਿ ਭਾਈ ਸਮਾਂ ਬਦਲ ਗਿਆ ਏ। ਨਹੀਂ, ਉਹ ਤੇ ਵੇਖਣਗੇ ਹਿਰਦਾ ਕੀ ਕਹਿੰਦਾ ਏ, ਮਨ ਦੇ ਅੰਦਰ ਕੀ ਹੈ। ਉਹਨਾਂ ਨੂੰ ਹਿਰਦਾ ਦਿਖਦਾ ਹੈ, ਉਹਨਾਂ ਨੂੰ ਮਨ ਦਿਖਦਾ ਏ ਕਿ ਮਨ ਦੇ ਅੰਦਰ ਕੀ ਚੱਲ ਰਿਹਾ ਹੈ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ। ਗੁਰੂ ਨੌਵੇਂ ਪਾਤਸ਼ਾਹ ਜੀ ਦਾ ਇਤਿਹਾਸ ਵੀ ਆਪਾਂ ਨੇ ਨਾਲ ਵਿਚਾਰਨਾ ਹੈ, ਕਿਉਂਕਿ ਆਉਣ ਵਾਲੀ ਸਹੀ ਜਿਹੜੀ ਤਾਰੀਖ ਬਣਦੀ ਹੈ ਉਹਨਾਂ ਦੇ ਸ਼ਹੀਦੀ ਪੁਰਬ ਦੀ, ਉਹ 24 ਨਵੰਬਰ ਬਣਦੀ ਹੈ। ਕੈਲੰਡਰ ਦੇ ਹਿਸਾਬ ਦੇ ਨਾਲ ਆਪਾਂ ਉਸ ਦਿਨ ਪੂਰਾ ਇਤਿਹਾਸ ਵਿਚਾਰਾਂਗੇ, ਨਾਲ ਨਾਲ ਉਹਨਾਂ ਦੀ ਗੁਰਬਾਣੀ ਦੇ ਸ਼ਬਦ ਵੀ ਲੈਣੇ ਨੇ। ਅੱਜ ਗੁਰੂ ਪਾਤਸ਼ਾਹ ਸਾਨੂੰ ਇਹੋ ਹੀ ਗੱਲ ਸਮਝਾ ਰਹੇ ਨੇ। ਸੋਰਠ ਮਹੱਲਾ ਨੌਵਾਂ, ਸੋਰਠ ਰਾਗ ਦੇ ਅੰਦਰ ਇਹ ਸ਼ਬਦ ਹੈ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਮਨ ਕੀ ਮਨ ਹੀ ਮਾਹੇ ਰਹੀ। ਕਹਿੰਦੇ ਵੇਖ ਭਲਿਆ, ਤੇਰੇ ਮਨ ਦੇ ਅੰਦਰ ਜਿਸ ਤਰ੍ਹਾਂ ਦੀਆਂ ਧਾਰਮਿਕ ਬਿਰਤੀਆਂ, ਜਿਸ ਤਰ੍ਹਾਂ ਦੇ ਖਿਆਲ, ਜਿਸ ਤਰ੍ਹਾਂ ਦਾ ਭਰਮ, ਪਖੰਡ, ਹਉਮੈ, ਅਹੰਕਾਰ ਤੂੰ ਆਪਣੇ ਅੰਦਰ ਪਾਲਿਆ ਸੀ, ਕਹਿੰਦੇ ਅੰਦਰ ਦਾ ਅੰਦਰ ਹੀ ਰਹਿ ਗਿਆ।
ਤੂੰ ਬਦਲ ਨਹੀਂ ਸਕਿਆ ਆਪਣੇ ਆਪ ਦੇ ਅੰਦਰ ਨੂੰ, ਤੂੰ ਚੇਂਜ ਨਹੀਂ ਕਰ ਸਕਿਆ ਆਪਣੇ ਆਪ ਨੂੰ। ਤੂੰ ਬੜਾ ਉਦਮ ਤੇ ਕੀਤਾ, ਬੜਾ ਯਤਨ ਵੀ ਕੀਤਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਕਹਿੰਦੇ ਫਿਰ ਦੇਖ ਉੱਥੇ ਦਾ ਉੱਥੇ ਹੀ ਰਹਿ ਗਿਆ। ਜਿਵੇਂ ਗੁਰਬਾਣੀ ਦਾ ਨਾ ਇੱਕ ਬੜਾ ਪਿਆਰਾ ਬਚਨ ਹੈ, ਜਿੱਥੇ ਬਾਬਾ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਕਬੀਰ ਚਾਲੇ ਥੇ ਹਰ ਮਿਲਨ ਕੋ, ਬੀਚੇ ਅਟਕਿਓ ਚੀਤ। ਚੱਲਿਆ ਤੇ ਸੀ ਮਿਲਣ ਨੂੰ ਉਸ ਅਕਾਲ ਪੁਰਖ ਪਰਮਾਤਮਾ ਨੂੰ, ਉਦਮ ਤੇ ਕਰਨ ਲਈ ਉੱਠਿਆ ਸੀ, ਪਰ ਮਨ ਹੋਰ ਹੀ ਭਰਮਾਂ ਦੇ ਵਿੱਚ, ਮਨ ਹੋਰ ਹੀ ਖਿਆਲਾਂ ਦੇ ਵਿੱਚ ਹੀ ਅਟਕ ਕੇ ਰਹਿ ਗਿਆ। ਮਨ ਤਾਂ ਹੋਰ ਹੀ ਵਡਿਆਈਆਂ ਭੁੱਖਾਂ ਦੇ ਵਿੱਚ ਹੀ ਫਸ ਕੇ ਰਹਿ ਗਿਆ। ਮਨ ਕੀ ਮਨ ਹੀ ਮਾਹੇ ਰਹੀ ਦਾ ਅਰਥ ਹੈ ਜੀ ਕਿ ਮਨ ਦੀ ਸੋਚ ਅੰਦਰ ਦੀ ਅੰਦਰ ਹੀ ਰਹਿ ਗਈ। ਜਿਵੇਂ ਇੱਕ ਇਤਿਹਾਸਕ ਸਾਖੀ ਆਪਾਂ ਨਾਲ ਲੈ ਲਈਏ, ਭਾਈ ਮੰਝ ਜੀ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਆਉਂਦੇ ਨੇ ਨਾ, ਤਾਂ ਉਹਨਾਂ ਨੇ ਕਿਹਾ ਸੀ ਨਾ ਕਿ ਭਾਈ ਮੰਝ ਜੀ, ਪਹਿਲਾਂ ਹਿਰਦੇ ਦੇ ਅੰਦਰ ਤੇ ਇੱਕ ਹੀ ਸਿੱਖਿਆ ਟਿਕ ਸਕਦੀ ਹੈ, ਜਾਂ ਤੇ ਜਿਨ੍ਹਾਂ ਸਖੀ ਸਰਵਰ ਨੂੰ ਤੁਸੀਂ ਪੂਜਦੇ ਹੋ ਉਹ ਸਿੱਖਿਆ ਟਿਕੇਗੀ, ਤੇ ਜਾਂ ਫਿਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀ, ਗੁਰੂ ਨਾਨਕ ਦੀ ਸਿੱਖਿਆ ਟਿਕੇਗੀ। ਤੇ ਆਸਾ ਦੀ ਵਾਰ ਬਾਣੀ ਅੰਦਰ ਵੀ ਰੋਜ਼ਾਨਾ ਪੜ੍ਹਦੇ ਆ ਨਾ ਬਜ਼ੁਰਗੋ, ਕਿ ਮਨੁੱਖ ਦੇ ਮਨ ਦੇ ਅੰਦਰ ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਜੇ ਹਿਰਦੇ ਦੇ ਅੰਦਰ ਕਹਿੰਦੇ ਇੱਕ ਖਿਆਲ ਹੈ, ਦੂਜਾ ਖਿਆਲ ਟਿਕਾਉਣਾ ਚਾਹੁੰਦੇ ਹਾਂ ਤਾਂ ਪਹਿਲੇ ਖਿਆਲ ਨੂੰ ਕੱਢਣਾ ਪੈਣਾ ਹੈ। ਜੇ ਮਨ ਦੇ ਅੰਦਰ ਅਹੰਕਾਰ ਹੈ, ਨਿਮਰਤਾ ਲਿਆਉਣਾ ਚਾਹੁੰਦੇ ਹਾਂ ਤਾਂ ਅਹੰਕਾਰ ਨੂੰ ਬਾਹਰ ਕੱਢਣਾ ਪੈਣਾ ਹੈ। ਹੋਰ ਬਜ਼ੁਰਗੋ ਅੱਗੇ ਚੱਲਦੇ ਹਾਂ, ਗੁਰਬਾਣੀ ਬੜੀ ਮਹਾਨ ਜੀ। ਗੁਰੂ ਪਾਤਸ਼ਾਹ ਨੇ ਬੜਾ ਪਿਆਰਾ ਕਿਹਾ ਇੱਕ ਥਾਂ ਤੇ, ਕਹਿੰਦੇ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਗੁਰੂ ਪਾਤਸ਼ਾਹ ਜੀ ਨੇ ਬੜਾ ਪਿਆਰਾ ਸਮਝਾਇਆ, ਕਹਿੰਦੇ ਹਉਮੈ ਦਾ ਅਤੇ ਜਿਹੜਾ ਅਹੰਕਾਰ ਹੈ ਨਾਮ ਦਾ, ਇਹਦੇ ਨਾਲ ਵਿਰੋਧ ਹੈ, ਆਪਸ ਦੇ ਵਿੱਚ ਵਿਰੋਧ ਹੈ। ਜੇ ਹਉਮੈ ਹੈ ਮਨ ਦੇ ਵਿੱਚ ਤਾਂ ਨਾਮ ਨਹੀਂ ਟਿਕੇਗਾ, ਤੇ ਜਿਸ ਦੇ ਹਿਰਦੇ ਦੇ ਵਿੱਚ ਨਾਮ ਟਿਕ ਗਿਆ ਉੱਥੇ ਹਉਮੈ ਨਹੀਂ ਆਵੇਗੀ, ਉੱਥੇ ਹਉਮੈ ਨਹੀਂ ਵਿਆਪਦੀ, ਕਿਉਂਕਿ ਹਿਰਦੇ ਦੇ ਅੰਦਰ ਅਕਾਲ ਪੁਰਖ ਪਰਮਾਤਮਾ ਦਾ ਨਾਮ ਟਿਕ ਗਿਆ ਹੈ। ਇਹ ਵਿਰੋਧ ਹੈ। ਤਾਂ ਗੁਰੂ ਪਾਤਸ਼ਾਹ ਕਹਿੰਦੇ ਜਿਵੇਂ ਭਾਂਡਾ ਹੱਛਾ ਸੋਏ, ਜੋ ਤਿਸ ਭਾਵਸੀ ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਜੇ ਭਾਂਡੇ ਦੇ ਅੰਦਰ, ਬਰਤਨ ਦੇ ਅੰਦਰ ਇੱਕ ਵਸਤੂ ਪਈ ਹੈ, ਇੱਕ ਕੋਈ ਪਦਾਰਥ ਪਿਆ ਹੈ, ਕੋਈ ਚੀਜ਼ ਪਈ ਹੈ, ਤਾਂ ਉਸ ਭਾਂਡੇ ਦੇ ਵਿੱਚੋਂ ਪਹਿਲਾਂ ਉਹ ਪਦਾਰਥ ਕੱਢ ਲਈਏ, ਫਿਰ ਦੂਜੀ ਵਸਤੂ ਪੈ ਜਾਵੇਗੀ। ਇਸੇ ਹੀ ਤਰ੍ਹਾਂ ਮਨੁੱਖ ਦੇ ਮਨ ਦਾ ਹਾਲ ਹੈ, ਹਿਰਦਾ ਹੈ।
ਜੇ ਹਿਰਦੇ ਦੇ ਅੰਦਰ ਹੋਰ ਤਰ੍ਹਾਂ ਦੇ ਭਰਮ ਨੇ, ਹੋਰ ਤਰ੍ਹਾਂ ਦੇ ਖਿਆਲ ਨੇ, ਜੇ ਹਉਮੈ, ਅਹੰਕਾਰ, ਮਾਇਆ, ਲੋਭ, ਲਾਲਚ, ਤ੍ਰਿਸ਼ਨਾ, ਜੇ ਇਸ ਤਰ੍ਹਾਂ ਦੇ ਖਿਆਲ ਨੇ ਤਾਂ ਇਹਨਾਂ ਨੂੰ ਕੱਢਣਾ ਪੈਣਾ ਹੈ। ਜਦੋਂ ਇਹ ਅੰਦਰੋਂ ਨਿਕਲ ਜਾਣਗੇ ਤਾਂ ਫਿਰ ਗੁਰੂ ਦਾ ਬਚਨ, ਗੁਰੂ ਦਾ ਸ਼ਬਦ, ਗੁਰੂ ਦਾ ਨਾਮ ਹਿਰਦੇ ਦੇ ਵਿੱਚ ਆ ਕੇ ਟਿਕ ਜਾਂਦਾ ਜੀ, ਫਿਰ ਵਸ ਜਾਂਦਾ ਜੀ। ਤਾਂ ਗੁਰੂ ਪਾਤਸ਼ਾਹ ਅੱਜ ਦੇ ਬਚਨਾਂ ਦੇ ਅਨੁਸਾਰ ਬੜਾ ਪਿਆਰਾ ਸਮਝਾਉਂਦੇ ਨੇ। ਕਹਿੰਦੇ ਮਨ ਕੀ ਮਨ ਹੀ ਮਾਹੇ ਰਹੀ। ਕਹਿੰਦੇ ਦੇਖ ਭਲਿਆ, ਤੇਰੇ ਮਨ ਦੇ ਖਿਆਲ ਤੇਰੇ ਮਨ ਦੇ ਅੰਦਰ ਹੀ ਰਹਿ ਗਏ, ਤੂੰ ਕੱਢ ਨਹੀਂ ਪਾਇਆ, ਇਹਨਾਂ ਨੂੰ ਬਦਲ ਨਹੀਂ ਪਾਇਆ। ਤੂੰ ਉਦਮ ਕਰਦਾ ਏ ਪਰ ਤੇਰਾ ਵੱਸ ਨਹੀਂ ਚੱਲਦਾ, ਕਈ ਵਾਰ ਤੇਰੇ ਅਹੰਕਾਰ ਉੱਥੇ ਦਾ ਉੱਥੇ ਹੀ ਰਹਿ ਜਾਂਦਾ ਏ। ਇਹ ਵੀ ਬਚਨ ਪੜ੍ਹਦੇ ਹਾਂ, ਹਉਮੈ ਦੀਰਘ ਰੋਗ ਹੈ ਦਾਰੂ ਪੀ ਇਸ ਮਾਹੇ, ਕਿਉਂਕਿ ਬੜਾ ਵੱਡਾ ਰੋਗ ਜੇ। ਗੁਰੂ ਪਾਤਸ਼ਾਹ ਕਹਿੰਦੇ ਛੋਟਾ ਰੋਗ ਨਹੀਂ ਹੈ ਇਹ, ਬੜਾ ਵੱਡਾ ਰੋਗ ਹੈ, ਤਾਂ ਕਰਕੇ ਇਹਨੂੰ ਛੱਡਣਾ ਵੀ ਕੋਈ ਸੌਖੀ ਖੇਡ ਨਹੀਂ ਹੈ, ਕੋਈ ਸੌਖਾ ਕੰਮ ਨਹੀਂ ਹੈ ਇਹਨੂੰ ਛੱਡ ਦੇਣਾ, ਇਹ ਤੇ ਬੜਾ ਵੱਡਾ ਰੋਗ ਹੈ। ਨਿੱਕੀ ਨਿੱਕੀ ਗੱਲ ਤੇ ਆ ਕੇ ਇਹ ਅਹੰਕਾਰ ਮਨੁੱਖ ਨੂੰ ਫੜ ਲੈਂਦਾ ਜੀ, ਪਕੜ ਲੈਂਦਾ ਜੀ। ਤਾਂ ਕਹਿੰਦੇ ਆਪਣੇ ਮਨ ਦੇ ਖਿਆਲਾਂ ਨੂੰ ਛੱਡ। ਭਾਈ ਮੰਝ ਜੀ ਨੇ ਛੱਡਿਆ, ਘਰ ਦੇ ਵਿੱਚ ਜਿਹੜੀ ਜਗ੍ਹਾ ਬਣਾਈ ਹੋਈ ਸੀ ਉਹ ਢਾਹ ਦਿੱਤੀ। ਪਰਿਵਾਰ ਵੀ ਲੜਿਆ, ਪਰਿਵਾਰ ਵੀ ਗੁੱਸੇ ਹੋਇਆ ਕਿ ਭਲਿਆ ਤੂੰ ਇਹ ਕੀ ਕਰਨ ਲੱਗਿਆ ਏ, ਪਰ ਦੇਖੋ ਕੋਈ ਵੀ ਗੱਲ ਨਹੀਂ ਸੁਣੀ। ਗੁਰੂ ਦੇ ਨਾਲ ਪਿਆਰ ਬਣ ਗਿਆ, ਸਮਝ ਆ ਗਿਆ ਕਿ ਮੈਂ ਬੜੇ ਵੱਡੇ ਭਰਮ ਦੇ ਵਿੱਚ ਪਿਆ ਹੋਇਆ। ਘਰੋਂ ਆ ਕੇ ਜਗ੍ਹਾ ਢਾਹ ਦਿੱਤੀ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਕੋਲ ਹੀ ਰਹਿਣਾ ਸ਼ੁਰੂ ਕਰ ਦਿੱਤਾ, ਲੱਕੜਾਂ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ, ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਪ੍ਰਵਾਨ ਹੋ ਗਏ, ਕਹਿੰਦੇ ਹੁਣ ਸਿੱਖਿਆ ਟਿਕ ਸਕਦੀ ਹੈ, ਹੁਣ ਹਿਰਦਾ ਸ਼ੁੱਧ ਹੋ ਸਕਦਾ ਹੈ। ਤੇ ਭਾਈ ਮੰਝ ਜੀ ਨੇ ਇੰਨੀ ਸੇਵਾ ਕੀਤੀ, ਉਹਨਾਂ ਦਾ ਇਤਿਹਾਸ ਦੇ ਵਿੱਚ ਵੇਖੋ ਅੱਜ ਅਸੀਂ ਨਾਮ ਲੈ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਕਿਉਂ? ਕਿਉਂਕਿ ਹਿਰਦੇ ਦੇ ਅੰਦਰ ਉਹਨਾਂ ਨੇ ਜਗ੍ਹਾ ਬਣਾ ਲਈ ਗੁਰੂ ਨਾਨਕ ਦੇ ਬਚਨਾਂ ਦੇ ਲਈ, ਗੁਰੂ ਨਾਨਕ ਦੇ ਉਪਦੇਸ਼ ਦੇ ਲਈ ਹਿਰਦੇ ਦੇ ਅੰਦਰ ਉਹਨਾਂ ਨੇ ਜਗ੍ਹਾ ਬਣਾ ਲਈ। ਜਗ੍ਹਾ ਬਣਾਉਣੀ ਪੈਣੀ ਹੈ। ਸਾਡੇ ਹਿਰਦੇ ਦੇ ਅੰਦਰ ਬੜਾ ਕੁਝ ਭਰਿਆ ਪਿਆ ਏ। ਇੱਕ ਨਾਲ ਛੋਟੀ ਜਿਹੀ ਗੱਲ ਸ਼ੁਰੂ ਕਰਕੇ ਫਿਰ ਮੈਂ ਇਤਿਹਾਸ ਵੱਲ ਵੀ ਆਉਣਾ ਏ। ਕਹਿੰਦੇ ਜਦੋਂ ਕਿਸੇ ਟੀਚਰ ਦੇ ਕੋਲ ਪੜ੍ਹਨ ਜਾਈਏ, ਜਦੋਂ ਕਿਸੇ ਅਧਿਆਪਕ ਦੇ ਕੋਲ ਪੜ੍ਹਨ ਜਾਈਏ, ਤਾਂ ਉਦੋਂ ਆਪਣੇ ਖਿਆਲ, ਆਪਣੀ ਸਿੱਖਿਆ ਨਾ ਲੈ ਕੇ ਜਾਈਏ, ਉਦੋਂ ਦਿਮਾਗ ਨੂੰ ਖਾਲੀ ਕਰ ਦਈਏ, ਕਿਉਂਕਿ ਜਿਹੜਾ ਦਿਮਾਗ ਪਹਿਲਾਂ ਹੀ ਭਰਿਆ ਹੁੰਦਾ ਉਹਨੂੰ ਸਿਖਾਉਣਾ ਔਖਾ ਹੈ, ਉਹਨੂੰ ਬਦਲਣਾ ਔਖਾ ਹੈ। ਤੇ ਜਿਹੜਾ ਦਿਮਾਗ ਖਾਲੀ ਹੋਵੇ ਉਹਨੂੰ ਜਿਵੇਂ ਚਾਹੀਏ, ਜਿਸ ਢੰਗ ਦੇ ਨਾਲ ਚਾਹੀਏ, ਉਸ ਸ਼ੇਪ ਦੇ ਵਿੱਚ ਲਿਆਂਦਾ ਜਾ ਸਕਦਾ ਹੈ, ਉਸ ਢਾਂਚੇ ਦੇ ਵਿੱਚ ਫਿੱਟ ਕੀਤਾ ਜਾ ਸਕਦਾ ਹੈ। ਜਿਹੜੇ ਮਨੁੱਖ ਆਪਣੇ ਖਿਆਲ ਨਹੀਂ ਛੱਡਦੇ, ਉਹਨਾਂ ਦੇ ਉੱਪਰ ਗੁਰੂ ਦੇ ਬਚਨਾਂ ਦਾ ਅਸਰ ਛੇਤੀ ਨਹੀਂ ਹੁੰਦਾ, ਕਿਉਂਕਿ ਉਹ ਆਪਣੇ ਮਨ ਦੀਆਂ ਪਹਿਲਾਂ ਹੀ ਛੱਡਣੀਆਂ ਨਹੀਂ ਚਾਹੁੰਦੇ, ਆਪਣੀਆਂ ਮਨ ਆਈਆਂ ਨਹੀਂ ਛੱਡਣੀਆਂ ਚਾਹੁੰਦੇ, ਤਾਂ ਕਰਕੇ ਫਿਰ ਉਹ ਉੱਦਾਂ ਦੇ ਉੱਦਾਂ ਹੀ ਰਹਿ ਜਾਂਦੇ ਨੇ। ਜਿਵੇਂ ਗੁਰੂ ਪਾਤਸ਼ਾਹ ਨੇ ਬੜਾ ਪਿਆਰਾ ਕਿਹਾ ਹੈ ਨਾ ਗੁਰਬਾਣੀ ਦੇ ਅੰਦਰ, ਕਹਿੰਦੇ ਜਿਵੇਂ ਨਾ ਚਿੱਚੜ ਹੁੰਦੇ ਨੇ, ਚਿੱਚੜ ਲੱਗੇ ਤੇ ਮੱਝ ਦੇ, ਗਾਂ ਦੇ ਥਣਾਂ ਦੇ ਬਿਲਕੁਲ ਕੋਲ ਹੁੰਦੇ ਨੇ, ਪਰ ਉਹਨਾਂ ਨੂੰ ਦੁੱਧ ਦੀ ਕੋਈ ਸਾਰ ਨਹੀਂ। ਉਹਨਾਂ ਨੇ ਕੀ ਪੀਣਾ ਹੈ ਜੀ? ਲਹੂ, ਖੂਨ। ਕੋਲੇ ਰਹਿ ਕੇ ਵੀ ਦੁੱਧ ਦੇ, ਕਹਿੰਦੇ ਦੁੱਧ ਬਾਰੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ, ਦੁੱਧ ਤੋਂ ਸੱਖਣੇ ਹੀ ਰਹਿ ਜਾਂਦੇ ਨੇ, ਲਹੂ ਪੀਂਦੇ ਨੇ। ਇਸੇ ਹੀ ਤਰ੍ਹਾਂ ਕੁਝ ਇਨਸਾਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਕੋਲ ਰਹਿ ਕਰਕੇ ਵੀ, ਗਿਆਨ ਸਾਗਰ ਦੇ ਕੋਲ ਰਹਿ ਕਰਕੇ ਵੀ, ਇਸ ਗਿਆਨ ਭੰਡਾਰ ਦੇ ਕੋਲ ਰਹਿ ਕਰਕੇ ਵੀ ਗਿਆਨ ਤੋਂ ਸੱਖਣੇ ਹੀ ਰਹਿ ਜਾਂਦੇ ਨੇ। ਗੁਰੂ ਕੋਲ ਰਹਿ ਕੇ ਵੀ ਉਹ ਨਿਗੁਰੇ ਹੀ ਰਹਿ ਜਾਂਦੇ ਨੇ। ਉਹਨਾਂ ਦੇ ਜੀਵਨ ਦੇ ਵਿੱਚ ਕੋਈ ਬਦਲਾਵ ਨਹੀਂ ਆਉਂਦਾ, ਕੋਈ ਚੇਂਜ ਨਹੀਂ ਆਉਂਦਾ। ਤਾਂ ਗੁਰੂ ਪਾਤਸ਼ਾਹ ਅੱਜ ਦੇ ਬਚਨਾਂ ਦੇ ਅਨੁਸਾਰ ਜੋ ਬਖਸ਼ਿਸ਼ ਹੈ ਕਿ ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ ਚੋਟੀ ਕਾਲ ਗਹੀ। ਕਹਿੰਦੇ ਨਾ ਤਾਂ ਗੁਰੂ ਨੂੰ ਭਜਿਆ, ਨਾ ਸਿਮਰਿਆ, ਨਾ ਭਜਨ ਬੰਦਗੀ ਕੀਤੀ, ਨਾ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕੀਤਾ, ਤੇ ਇਦਾਂ ਹੀ ਕਹਿੰਦੇ ਕਾਲ ਦੇ ਵਸ ਪੈ ਕਰਕੇ ਇਹ ਜ਼ਿੰਦਗੀ ਵਿਅਰਥ ਗਵਾ ਦਿੱਤੀ। ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ। ਕਹਿੰਦੇ ਪੁੱਤ, ਧੀਆਂ, ਪਤਨੀ, ਮਿੱਤਰ, ਦੋਸਤ, ਰਿਸ਼ਤਿਆਂ ਨਾਤਿਆਂ ਦੇ ਵਿੱਚ ਹੀ ਤੂੰ ਕਹਿੰਦੇ ਇੰਨਾ ਕਹਿੰਦੇ ਮੋਹ ਵਧਾ ਲਿਆ ਆਪਣਾ, ਤੈਨੂੰ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਹੀ ਭੁੱਲ ਗਿਆ। ਤੇ ਜਦੋਂ ਫਿਰ ਇਹ ਰਿਸ਼ਤੇ ਨਾਤੇ ਦੂਰ ਹੁੰਦੇ ਨੇ ਨਾ ਜੀ, ਉਦੋਂ ਬੰਦਾ ਪਰੇਸ਼ਾਨ ਹੁੰਦਾ ਏ ਕਿ ਆਹ ਮੇਰੀ ਪਤਨੀ ਚਲੀ ਗਈ, ਆਹ ਮੇਰਾ ਬੇਟਾ ਚਲਿਆ ਗਿਆ, ਆਹ ਮੇਰਾ ਪਰਿਵਾਰ ਚਲਿਆ ਗਿਆ, ਮੇਰਾ ਪੁੱਤਰ ਚਲਿਆ ਗਿਆ। ਕਈ ਵਾਰ ਨਾ ਬਜ਼ੁਰਗੋ ਆਪਾਂ ਕਹਿ ਦਿੰਨੇ ਆ ਕਿ ਕਿਸੇ ਵੀ ਔਲਾਦਾਂ ਦੇ, ਜਵਾਕਾਂ ਦੇ ਸਿਰ ਦਾ ਸਾਇਆ ਪਿਓ ਨਹੀਂ ਸਿਰ ਤੋਂ ਜਾਣਾ ਚਾਹੀਦਾ। ਤੇ ਬਹੁਤ ਵਾਰ ਆਪਾਂ ਦੂਜੀ ਗੱਲ ਇਹ ਵੀ ਕਹਿੰਦੇ ਆ ਕਿ ਕਿਸੇ ਜਵਾਕਾਂ ਦੇ ਸਿਰ ਦਾ ਸਾਇਆ ਤਾਂ ਨਹੀਂ ਜਾਣਾ ਚਾਹੀਦਾ, ਨਾਲ ਅੱਖਾਂ ਦੇ ਸਾਹਮਣੇ ਨੌਜਵਾਨ ਉਹਦੇ ਪੁੱਤਰ ਵੀ ਜਾਣੇ ਨਹੀਂ ਚਾਹੀਦੇ ਕਿਸੇ ਦੇ। ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਨੇ ਜਦੋਂ 9 ਸਾਲ ਦੀ ਉਮਰ ਸੀ ਉਦੋਂ ਆਪਣੇ ਪਿਤਾ ਦਾ ਕੱਟਿਆ ਹੋਇਆ ਸੀਸ ਵੀ ਵੇਖਿਆ, ਪਿਤਾ ਨੂੰ ਵੀ ਸ਼ਹੀਦ ਹੁੰਦੇ ਹੋਏ ਵੇਖਿਆ, ਤੇ ਜਦੋਂ ਖੁਦ ਪਿਤਾ ਬਣ ਜਾਂਦੇ ਨੇ ਉਦੋਂ ਖੁਦ ਵੀ ਆਪਣੇ ਚਾਰ ਸਾਹਿਬਜ਼ਾਦਿਆਂ ਨੂੰ ਆਪਣੇ ਅੱਖਾਂ ਸਾਹਮਣੇ ਕੁਰਬਾਨ ਕੀਤਾ। ਇਹ ਹੈ ਜੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਕਿ ਦੋਵਾਂ ਪਾਸਿਆਂ ਤੋਂ ਉਹਨਾਂ ਨੇ ਆਨੰਦ ਮਾਣਿਆ ਹੈ। ਇਹ ਸੌਖੀ ਖੇਡ ਨਹੀਂ ਹੈ ਬਜ਼ੁਰਗੋ। ਹਾਲਾਂਕਿ ਠੀਕ ਹੈ ਉਹ ਗੁਰੂ ਨੇ, ਪਰ ਗੁਰੂ ਵੀ ਹਾਲਾਂਕਿ ਪੰਜ ਤੱਤਾਂ ਸਰੀਰ ਰੂਪ ਦੇ ਵਿੱਚ ਆਏ ਨੇ, ਉਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਜੋਤ ਨੇ, ਪਰ ਫਿਰ ਵੀ ਉਹਨਾਂ ਨੇ ਇੱਕ ਵੀ ਅੱਖਾਂ ਦੇ ਵਿੱਚ ਹੰਝੂ ਨਹੀਂ ਵਿਖਾਇਆ।
ਚਿਹਰੇ ਦੇ ਉੱਪਰ ਉੱਦਾਂ ਦਾ ਕੋਈ ਹਾਵ ਭਾਵ ਨਹੀਂ ਦਿਖਾਇਆ ਤਾਂ ਕਿ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਪਤਾ ਲੱਗ ਜਾਏ ਕਿ ਗੁਰੂ ਵੀ ਕਿਤੇ ਆਪਣੇ ਧੀਆਂ, ਪੁੱਤਰਾਂ, ਪਰਿਵਾਰ, ਪਤਨੀ ਦੇ ਮੋਹ ਦੇ ਵਿੱਚ ਹੀ ਰਹਿ ਗਏ ਸੀ। ਨਹੀਂ, ਕਿਤੇ ਵੀ ਨਹੀਂ। ਜੇ ਉਹਨਾਂ ਨੇ ਗੁਰਬਾਣੀ ਦੇ ਅੰਦਰ ਲਿਖਿਆ ਤਾਂ ਜਿਉਂ ਕੇ ਵਿਖਾਇਆ ਕਿ ਸਭ ਨੇ ਇੱਕ ਨਾ ਇੱਕ ਦਿਨ ਜਾਣਾ ਹੁੰਦਾ ਏ, ਦੁਨੀਆ ਤੋਂ ਚਲੇ ਜਾਣਾ ਹੁੰਦਾ ਏ, ਪਰ ਅਸੀਂ ਨਹੀਂ ਨਿਕਲ ਪਾਉਂਦੇ। ਬੜਾ ਸੌਖਾ ਔਖਾ ਏ ਜੀ ਇਹ ਕਹਿਣਾ ਸੌਖਾ ਏ, ਧੀਆਂ ਪੁੱਤਰਾਂ ਦੇ ਮੋਹ ਦੇ ਵਿੱਚੋਂ ਨਿਕਲਣਾ। ਥੋੜ੍ਹਾ ਜਿਹਾ ਘਰ ਦੇ ਮੈਂਬਰ ਨੂੰ ਕੁਝ ਹੋ ਜਾਏ ਤੇ ਸਾਰੇ ਪਰਿਵਾਰ ਨੂੰ ਹਫੜਾ ਦਫੜੀ ਪੈ ਜਾਂਦੀ ਏ। ਬੱਚਾ ਕਿੱਥੇ ਹੈ, ਪਤਨੀ ਕਿੱਥੇ ਹੈ, ਪਰਿਵਾਰ ਦੇ ਹੋਰ ਕਿਸੇ ਮੈਂਬਰ ਨੂੰ ਕੁਝ ਵੀ ਹੋ ਜਾਏ ਤਾਂ ਬੰਦਾ ਭਾਈ ਚਿੰਤਾਵਾਂ, ਫਿਕਰਾਂ, ਡਿਪਰੈਸ਼ਨ ਦੇ ਵਿੱਚ ਚੱਲ ਜਾਂਦੇ ਨੇ। ਜੇ ਕਿਸੇ ਘਰ ਦਾ ਮੈਂਬਰ ਨੋਰਮਲ ਬਿਮਾਰੀ ਦੇ ਨਾਲ ਵੀ ਬਜ਼ੁਰਗੋ ਚਲਿਆ ਜਾਵੇ ਨਾ, ਤਾਂ ਫਿਰ ਵੀ ਘਰ ਦੇ ਮੈਂਬਰ ਮਹੀਨਾ, 2 ਮਹੀਨੇ, ਸਾਲ ਸਾਲ ਉਸ ਦੁੱਖ ਦੇ ਵਿੱਚੋਂ ਨਹੀਂ ਨਿਕਲ ਪਾਉਂਦੇ ਕਿ ਸਾਡੇ ਘਰ ਦਾ ਮੈਂਬਰ ਉਹ ਜਾਣਾ ਨਹੀਂ ਸੀ ਚਾਹੀਦਾ, ਅਸੀਂ ਅੱਜ ਤੱਕ ਨਹੀਂ ਭੁੱਲ ਪਾਏ ਉਸ ਨੂੰ, ਕਈ ਸਾਲਾਂ ਤੱਕ ਨਹੀਂ ਭੁੱਲ ਪਾਉਂਦੇ। ਬੜਾ ਔਖਾ ਹੈ ਇਸ ਮੋਹ ਨੂੰ ਛੱਡਣਾ। ਪਰ ਗੁਰੂ ਪਾਤਸ਼ਾਹ ਕਹਿੰਦੇ ਦੇਖ ਧਿਆਨ ਦੇ ਨਾਲ, ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ। ਕਹਿੰਦੇ ਇਹਦੇ ਵਿੱਚ ਹੀ ਤੇਰਾ ਪਿਆਰ ਰਹਿ ਗਿਆ, ਤੂੰ ਸੱਚ ਨੂੰ ਭੁੱਲ ਗਿਆ। ਅਸਲ ਸਾਥੀ ਕੌਣ ਹੈ ਜੀ? ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਾਨਾ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਾਨਾ। ਕਹਿੰਦੇ ਵੇਖ ਭਲਿਆ ਤੇਰਾ ਅਸਲ ਸੱਜਣ ਮਿੱਤਰ ਨਾਮ ਜੇ, ਸੱਚ ਜੇ, ਉਸ ਅਕਾਲ ਪੁਰਖ ਪਰਮਾਤਮਾ ਦੀ ਹੋਂਦ ਜੇ, ਜਿਹਦੇ ਨਾਲ ਤੂੰ ਆਇਆ ਏ ਤੇ ਜਿਹਦੇ ਨਾਲ ਹੀ ਤੂੰ ਚਲੇ ਜਾਣਾ ਏ, ਇਸ ਸੰਸਾਰ ਤੋਂ ਚਲੇ ਜਾਣਾ ਏ। ਅਸਲ ਸੱਜਣ ਹੈ ਤੇਰਾ। ਪਰ ਇਹ ਸੱਜਣ ਮਨੁੱਖ ਨੂੰ ਯਾਦ ਨਹੀਂ ਰਹਿੰਦਾ, ਹਮੇਸ਼ਾ ਹੀ ਬਾਹਰੀ ਮਾਇਆ ਤੇ ਬਾਹਰੀ ਪਰਿਵਾਰ, ਇਹੀ ਚੀਜ਼ਾਂ ਯਾਦ ਰਹਿ ਜਾਂਦੀਆਂ ਨੇ, ਫਿਰ ਪਰੇਸ਼ਾਨ ਹੁੰਦਾ ਏ, ਫਿਰ ਦੁਖੀ ਹੁੰਦਾ ਏ। ਸੋ ਅਗਲੇ ਬੰਦ ਦੇ ਅੰਦਰ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ। ਬੜਾ ਸਮਾਂ ਭਟਕਦੇ ਭਟਕਦੇ ਨੇ, ਕਹਿੰਦੇ ਮਸਾਂ ਹੀ ਤੈਨੂੰ ਇਹ ਦੇਹੀ ਪ੍ਰਾਪਤ ਹੋਈ ਹੈ, ਬੜਾ ਵੱਡਾ ਪੁੰਨ ਹੋਇਆ ਏ ਤੇਰੇ ਤੇ। ਪਤਾ ਨਹੀਂ ਕਿੰਨੇ ਕੁ ਜਨਮ ਪਹਿਲਾਂ ਤੂੰ ਭਟਕਿਆ ਏ, ਕਿੰਨੇ ਕੁ ਜਨਮਾਂ ਤੋਂ ਇਸ ਤਰ੍ਹਾਂ ਹੀ ਜਨਮ ਲੈ ਰਿਹਾ ਏ, ਬਾਰ-ਬਾਰ ਭਟਕ ਰਿਹਾ ਏ, ਪਰ ਇਸ ਵਾਰ ਤੈਨੂੰ ਇਹ ਮਨੁੱਖਾ ਦੇਹੀ ਮਿਲ ਗਈ ਏ, ਬੜੀ ਵੱਡੀ ਇਹ ਕਿਰਪਾ ਹੋ ਗਈ ਏ ਤੇਰੇ ਦੇ ਉੱਪਰ। ਤਾਂ ਅਖੀਰਲੇ ਬੰਦ ਵਿੱਚ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਫਿਰ, ਨਾਨਕ ਕਹਿਤ ਮਿਲਣ ਕੀ ਬਰੀਆ ਸਿਮਰਤ ਕਹਾਂ ਨਹੀਂ। ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦੀ ਵਾਰੀ ਮਿਲੀ ਹੈ, ਪਰਮਾਤਮਾ ਦੇ ਨਾਲ ਮਿਲਾਪ ਕਰਨ ਦਾ ਮੌਕਾ ਮਿਲਿਆ ਹੈ, ਇਹ ਸਮਾਂ ਮਿਲਿਆ ਹੈ। ਉਸ ਅਕਾਲ ਪੁਰਖ ਪਰਮਾਤਮਾ ਨੂੰ ਸੰਭਾਲ, ਸਿਮਰ। ਜਿਵੇਂ ਗੁਰਬਾਣੀ ਅੰਦਰ ਇਹ ਬਚਨ ਪੜ੍ਹਦੇ ਹਾਂ ਨਾ ਜੀ ਅਸੀਂ, RAM ਸਿਮਰ ਪਛੁਤਾਹੇਗਾ ਮਨ।
ਹੇ ਮਨਾ, ਉਸ ਅਕਾਲ ਪੁਰਖ ਪਰਮਾਤਮਾ ਨੂੰ ਸਿਮਰ, ਫਿਰ ਪਛਤਾਏਂਗਾ। ਸਭ ਕੁਝ ਕਮਾ ਕੇ ਵੀ ਹੱਥ ਕੁਝ ਨਹੀਂ ਲੱਗਣਾ। ਕਮਾਉਣਾ ਹੈ, ਮਿਹਨਤ ਕਰਨੀ ਹੈ, ਪਰ ਫਿਰ ਵੀ ਯਾਦ ਰੱਖ, ਹੱਥ ਕੁਝ ਵੀ ਨਹੀਂ ਲੱਗਣਾ, ਖਾਲੀ ਹੱਥ ਜਾਣਾ ਹੈ, ਫਿਰ ਵੀ ਜਾਣਾ ਪੈਣਾ ਹੈ। ਤਾਂ ਕਰਕੇ ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਸਿਮਰ। ਤੇ ਗੁਰਬਾਣੀ ਦੇ ਅੰਦਰ ਅਸੀਂ ਇਹ ਬਚਨ ਪੜ੍ਹਦੇ ਨੇ ਜੀ, ਆਇਓ ਸੁਣਨ ਪੜ੍ਹਨ ਕਉ ਬਾਣੀ। ਇਹ ਅਸੀਂ ਗੁਰਬਾਣੀ ਸੁਣਨ, ਪੜ੍ਹਨ, ਕਮਾਉਣ ਦੇ ਲਈ ਆਏ ਹਾਂ ਇਸ ਧਰਤੀ ਦੇ ਉੱਪਰ, ਇਸ ਦੁਨੀਆ ਦੇ ਉੱਪਰ। ਪਰ ਜੇ ਯਾਦ ਰਹਿ ਜਾਏ ਤਾਂ ਥੋੜ੍ਹਾ ਜਿਹਾ।